ਮਤਲਬ ਤੁਸੀਂ ਬਿਨਾਂ ਕਿਸੇ ਦੇ ਪੁੱਛੇ ਉਹਦੀ ਫੋਟੋ ਨਹੀਂ ਖਿੱਚ ਸਕਦੇ ਤੇ ਉਹਦੀ ਫੋਟੋ ਨੂੰ ਕਿਤੇ ਅਪਲੋਡ ਨਹੀਂ ਕਰ ਸਕਦੇ ਤੇ ਉਹਦੀ ਫੋਟੋ ਨੂੰ ਆਪਣੀ ਸਟੋਰੀ ਦੇ ਵਿੱਚ ਯੂਜ਼ ਨਹੀਂ ਕਰ ਸਕਦੇ।
ਲੁਧਿਆਣੇ ਜ਼ਿਲ੍ਹੇ ਦੇ ਪਿੰਡ ਕਲਾੜ ਦਾ ਜੰਮਪਲ ਇਹ ਆ Jaspreet Singh Pandher,
ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਪਿੰਡ ਆਏ। ਸਾਡੇ ਪਿੰਡ ਨੂੰ ਬੱਸ ਨਹੀਂ ਆਉਂਦੀ, ਕੋਈ ਸੜਕ ਨਹੀਂ ਆਉਂਦੀ, ਤੁਸੀਂ ਉਸ ਪਿੰਡ ਆਏ ਆ, ਤੁਹਾਡਾ ਜੀ ਆਇਆਂ ਨੂੰ।
ਜਿਹੜਾ ਅੱਜਕੱਲ੍ਹ ਕੈਨੇਡਾ 'ਚ ਇੱਕ ਬਹੁਤ ਵੱਡੇ ਅਦਾਰੇ 'ਚ ਪੱਤਰਕਾਰੀ ਕਰਦਾ ਹੈ,
ਇਮੀਗ੍ਰੇਸ਼ਨ ਦੇ ਮਾਹਿਰਾਂ ਦਾ ਮੰਨਣਾ ਹੈ ਕਿ ਜੇਕਰ ਇਹ ਕਾਨੂੰਨ ਸੌਖੇ ਨਹੀਂ ਕੀਤੇ ਜਾਂਦੇ। The protest is happening coast to coast from PEI.
ਪਿਛਲੇ ਦਿਨੀ ਭਾਰਤ ਆਏ ਇਸ ਕੈਨੇਡੀਅਨ ਪੱਤਰਕਾਰ ਦੇ ਨਾਲ ਮੁਲਾਕਾਤ ਕੀਤੀ।
ਇਹਦਾ ਮਤਲਬ ਇਹ ਨਹੀਂ ਕਿ ਜੇ ਲਾਅ ਕਿਤਾਬਾਂ ਦੇ ਵਿੱਚ ਤਾਂ ਲਾਗੂ ਨਹੀਂ ਹੋਣਗੇ, ਜੇ ਉੱਥੇ ਲਾਅ ਬਣੇ ਹੋਏ ਆ ਤਾਂ ਉਹ ਬਾਕਾਇਦਾ ਲਾਗੂ ਹੁੰਦੇ ਨੇ।
ਇਹ ਸਾਰੀਆਂ ਗੱਲਾਂ ਸਮਝਣ ਦੀ ਕੋਸ਼ਿਸ਼ ਕੀਤੀ ਕਿ ਆਖਰ ਵਿਕਸਿਤ ਮੁਲਕਾਂ ਦੇ ਵਿੱਚ ਹੁੰਦੀ ਜਰਨਲਿਜ਼ਮ ਤੇ ਸਾਡੇ ਭਾਰਤ ਪੰਜਾਬ 'ਚ ਹੁੰਦੀ ਜਰਨਲਿਜ਼ਮ 'ਚ ਵੱਡਾ ਫਰਕ ਕੀ ਆ।
ਇੱਥੇ ਬਣਾ ਦਿੰਦੇ ਆ ਵੀ ਅੱਜ ਭਗਵੰਤ ਮਾਨ ਸਾਹਿਬ ਨੇ ਚਿੱਟਾ ਕੁੜਤਾ ਪਜਾਮਾ ਪਾਇਆ, ਮੋਦੀ ਸਾਹਿਬ ਨੇ ਕਾਲੇ ਰੰਗ ਦੀ ਐਨਕ ਲਾ ਕੇ ਗਏ ਨੇ, ਜਾਂ ਮੋਦੀ ਸਾਹਿਬ ਨੇ ਇੰਨੀ ਵਾਰ ਹਾਂਜੀ ਹਾਂਜੀ ਕਿਹਾ, ਇੰਨੀ ਵਾਰ ਭਾਰਤ ਜਿੰਦਾਬਾਦ ਕਿਹਾ।
ਅੱਜ ਐਨਕ ਲਾ ਕੇ ਗਏ ਨੇ ਵਿਧਾਨ ਸਭਾ।
ਕੀ ਉਹਨਾਂ ਮੁਲਕਾਂ ਦੇ ਵਿੱਚ ਵੀ ਰਾਜਨੀਤਿਕ ਲੋਕ ਜਿਹੜੇ ਨੇ ਉਹ ਆਪਣੀਆਂ ਖੁੰਦਕਾਂ ਦੇ ਕਾਰਨ ਪੱਤਰਕਾਰਾਂ ਤੇ ਪਰਚੇ ਕਰਾਉਂਦੇ ਨੇ?
ਉੱਥੇ ਸਿਰਫ ਮੁੱਦਿਆਂ ਦੇ ਉੱਪਰ ਹੀ ਅਤੇ ਮੁੱਦਿਆਂ ਦੇ ਆਲੇ ਦੁਆਲੇ ਰਹਿ ਕੇ ਹੀ ਖਬਰਾਂ ਪੇਸ਼ ਕੀਤੀਆਂ ਜਾਂਦੀਆਂ ਨੇ। ਇੱਥੇ ਤਾਂ ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਆਪ ਮੀਡੀਆ 'ਚ ਕੰਮ ਕਰਦੇ ਹੋ, ਵੀ ਇੱਥੇ ਤਾਂ ਛਿੱਕ ਮਾਰਿਆ ਵੀ ਇੱਕ ਸਟੋਰੀ ਬਣ ਜਾਂਦੀ ਆ।
ਕੀ ਉਹਨਾਂ ਮੁਲਕਾਂ ਦੇ ਵਿੱਚ ਸਾਡੇ ਇੱਥੇ ਵਾਂਗ ਬਲੌਗਰ ਵੀ ਜਿਹੜੇ ਨੇ ਉਹ ਪੱਤਰਕਾਰੀ ਕਰ ਸਕਦੇ ਨੇ?
ਤੇ ਉੱਥੇ ਜਿਹੜੇ ਜਰਨਲਿਸਟ ਨੇਗੇ ਉਹ ਇੰਨੇ ਲਾਰਜਰ ਦੈਨ ਲਾਈਫ ਨਹੀਂ ਹੈਗੇ, ਉਹ ਸੈਲੀਬ੍ਰਿਟੀ ਨਹੀਂ ਹੈਗੇ, ਉੱਥੇ ਉਹ ਆਮ ਲੋਕਾਂ ਵਰਗੇ ਹੀ ਨੇਗੇ।
ਕੀ ਉੱਥੋਂ ਦੇ ਰਾਜਨੀਤਿਕ ਲੋਕ ਜਿਹੜੇ ਨੇ ਉਹ ਲੋਕ ਮੁੱਦਿਆਂ ਤੋਂ ਜ਼ਿਆਦਾ ਦੂਜੇ ਨੇਤਾਵਾਂ ਦੇ ਉੱਤੇ ਪਰਸਨਲ ਕਟਾਕਸ਼ ਜਿਹੜੇ ਨੇ ਉਹ ਕਰਦੇ ਨੇ?
ਇਹ ਨਹੀਂ ਵੀ ਲੋਕਲ ਲੈਵਲ ਦੀ ਪੋਲਿਟਿਕਸ, ਕਾਉਂਸਲਰ ਨੇ ਕਾਉਂਸਲਰ ਨੂੰ ਕੀ ਕਹਿਤਾ ਜਾਂ ਐਮਪੀਪੀ ਨੇ ਐਮਪੀਪੀ ਨੂੰ ਕੀ ਕਹਿਤਾ ਜਾਂ।
ਇਹਨਾਂ ਸਾਰੇ ਸਵਾਲਾਂ ਦੇ ਬਾਰੇ ਕੀ ਕਹਿਣਾ ਹੈ ਇਸ ਕੈਨੇਡਾ ਤੋਂ ਆਏ ਪੱਤਰਕਾਰ ਦਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ Punjab 23 ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ ਗਰੇਵਾਲ। ਅੱਜ ਗੱਲ ਅਸੀਂ ਪੱਤਰਕਾਰੀ ਦੀ ਕਰਾਂਗੇ, ਗੱਲ ਕੈਨੇਡਾ ਦੀ ਵੀ ਕਰਾਂਗੇ, ਕਿਉਂਕਿ ਮੇਰੇ ਨਾਲ ਬਾਈ Jaspreet Singh Pandher ਨੇ, ਜਿਹੜੇ ਕੈਨੇਡਾ ਦੇ ਇੱਕ ਬਹੁਤ ਹੀ ਕਹਿ ਲਓ ਕਿ ਭਰੋਸੇਯੋਗ ਚੈਨਲ ਦੇ ਵਿੱਚ ਕੰਮ ਕਰਦੇ ਨੇ। ਗੱਲ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਅੱਜ ਪੰਜਾਬ ਦੇ ਵਿੱਚ ਪੱਤਰਕਾਰੀ ਨੂੰ ਲੈ ਕੇ ਬੜੇ ਵੱਡੇ ਸਵਾਲ ਹੁੰਦੇ ਨੇ। ਕੈਨੇਡਾ ਦੀ ਗੱਲ ਪੰਜਾਬ ਦੇ ਪੱਤਰਕਾਰ ਕਰਦੇ ਨੇ, ਉੱਥੋਂ ਦੇ ਹਾਲਾਤਾਂ ਦੀ ਗੱਲ ਇੱਥੇ ਬੈਠੇ ਕਰਦੇ ਨੇ। ਬਾਈ ਦਾ ਸਵਾਗਤ ਕਰਦੇ ਹਾਂ ਪਹਿਲਾਂ, ਬਹੁਤ ਬਹੁਤ ਸਵਾਗਤ Jaspreet।
Thank you for having me, ਤੇ ਤੁਹਾਡਾ ਵੀ ਸਾਡੇ ਪਿੰਡ ਆਉਣ ਤੇ ਸਵਾਗਤ।
ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਪਿੰਡ ਆਏ। ਸਾਡੇ ਪਿੰਡ ਨੂੰ ਬੱਸ ਨਹੀਂ ਆਉਂਦੀ, ਕੋਈ ਸੜਕ ਨਹੀਂ ਆਉਂਦੀ, ਤੁਸੀਂ ਉਸ ਪਿੰਡ ਆਏ ਆ, ਤੁਹਾਡਾ ਜੀ ਆਇਆਂ ਨੂੰ।
ਪਰ ਤੁਸੀਂ ਤਾਂ ਦੇਖ ਲਓ ਹੈ ਨਾ, ਕਹਿ ਲਓ ਕਿ ਸੱਤ ਸਮੁੰਦਰ ਪਾਰ ਪਹੁੰਚ ਕੇ ਬੱਸ ਬੇਸ਼ੱਕ ਨਹੀਂ ਆਉਂਦੀ ਹੈਗੀ।
ਚਲੋ ਇਹ ਮੇਰੇ ਮਾਂ ਪਿਓ ਦੀਆਂ ਦੁਆਵਾਂ ਨੇ, ਪਿੰਡ ਵਾਲਿਆਂ ਦੀਆਂ ਦੁਆਵਾਂ ਨੇ।
ਕਿਵੇਂ ਕਿਵੇਂ ਲੱਗ ਰਿਹਾ ਹੁਣ ਪੰਜਾਬ ਆ ਕੇ?
ਪੰਜਾਬ ਉੱਦਾਂ ਦਾ ਹੀ ਆ ਜੀ ਜਿੱਦਾਂ ਦਾ ਛੱਡ ਕੇ ਗਏ ਸੀਗੇ।
ਹਾਂ,
ਉਮੀਦ ਸੀ ਕੁਝ ਵਧੀਆ ਹੋ ਸਕਦਾ ਸੀ ਪੰਜਾਬ ਦੇ ਵਿੱਚ, ਪਰ ਚਲੋ ਜਿੱਥੇ ਪੰਜਾਬੀ ਚਾਹੁੰਦੇ ਆ ਪੰਜਾਬ ਨੂੰ, ਪੰਜਾਬ ਉੱਥੇ ਹੀ ਆ।
ਹੁਣ ਕਿੰਨੇ ਚਿਰ ਬਾਅਦ ਗੇੜਾ ਮਾਰਿਆ ਇਸ ਵਾਰੀ?
ਮੈਂ 1 ਸਾਲ ਬਾਅਦ ਹੀ ਆਇਆ।
ਠੀਕ ਹੈ।
ਅੱਛਾ ਜਸਪ੍ਰੀਤ, ਮੈਂ ਇੱਥੋਂ ਸ਼ੁਰੂ ਕਰੂੰਗਾ ਸਭ ਤੋਂ ਪਹਿਲਾਂ ਤਾਂ ਵੀ ਜਿਹੜਾ ਤੁਸੀਂ ਹੈ ਨਾ, ਤੁਸੀਂ ਇੱਥੇ ਵੀ ਪੱਤਰਕਾਰੀ ਕਰਦੇ ਕਰਦੇ ਹੀ ਬਾਹਰ ਗਏ ਹੋ, ਤੇ ਮਤਲਬ ਵੱਡਾ ਡਿਫਰੈਂਸ ਕੀ ਆ ਇੱਥੋਂ ਦੀ ਜਰਨਲਿਜ਼ਮ ਤੇ ਉੱਥੋਂ ਦੀ ਜਰਨਲਿਜ਼ਮ ਦੇ ਵਿੱਚ?
ਜੀ ਬਿਲਕੁਲ। ਦੇਖੋ, ਜਿਹੜੀ ਕੈਨੇਡਾ ਦੀ ਜਰਨਲਿਜ਼ਮ ਆ ਉਹ ਸਿਰਫ ਇਨਫੋਰਮੇਸ਼ਨ ਦੇਣ ਤੱਕ ਸੀਮਿਤ ਆ।
ਹਾਂ।
ਜਿਹੜੀ ਇੱਥੇ ਦੀ ਜਰਨਲਿਜ਼ਮ ਆ ਉਹ ਸੈਂਸੇਸ਼ਨ ਆ, ਉਹਦੇ ਵਿੱਚ ਇੱਕ ਤਰ੍ਹਾਂ ਨਾਲ ਪੋਲੀਟੀਕਲ ਜਿਹੜੇ ਸਫੇ ਨੇਗੇ ਉਹ ਬਹੁਤ ਜ਼ਿਆਦਾ ਹਾਵੀ ਨੇ, ਉਹਦੇ ਵਿੱਚ ਮਿਸ ਇਨਫੋਰਮੇਸ਼ਨ ਵੀ ਆ, ਡਿਸਇਨਫੋਰਮੇਸ਼ਨ ਵੀ ਆ।
ਹੂੰ
ਇੱਥੇ ਦੀ ਜਰਨਲਿਜ਼ਮ ਦੇ ਵਿੱਚ ਬਹੁਤ ਰੌਲਾ ਰੱਪਾ ਵੀ ਆ, ਸਪੈਕੂਲੇਸ਼ਨਸ ਤੇ ਵੀ ਚੀਜ਼ਾਂ ਹੁੰਦੀਆਂ ਨੇਗੀਆਂ, ਅਜੰਪਸ਼ਨਸ ਤੇ ਵੀ ਚੀਜ਼ਾਂ ਹੁੰਦੀਆਂ ਨੇ।
ਹੂੰ
ਉੱਥੇ ਸਿਰਫ ਫੈਕਟ ਤੇ ਗੱਲਾਂ ਹੁੰਦੀਆਂ ਨੇ, ਇੱਥੇ ਫਿਕਸ਼ਨ ਤੇ ਵੀ ਗੱਲਾਂ ਹੁੰਦੀਆਂ ਨੇ।
ਜਿਵੇਂ ਇੱਥੇ ਅਸੀਂ ਹਨਾ ਬਹੁਤ ਲੰਮੀ ਚੌੜੀ ਜਿਹੀ ਭੂਮਿਕਾ ਬਣਾ ਦਿੰਦੇ ਹਾਂ ਸ਼ੁਰੂ ਦੇ ਵਿੱਚ ਹੀ, ਮਤਲਬ ਵੀ ਇਸ ਤਰ੍ਹਾਂ ਹੋ ਸਕਦਾ ਆ, ਜਾਂ ਕਹਿ ਲਓ ਕਿ ਇੱਥੇ ਤਾਂ ਇਹੋ ਜਿਹੇ ਤਰੀਕੇ ਵੀ ਕਈ ਵਾਰੀ ਆਪਾਂ ਦੇਖਿਆ ਕਈ ਚੈਨਲਾਂ ਦੇ ਅਪਣਾਉਂਦੇ ਆ ਵੀ ਕੋਈ ਸਿਕਿਉਰਿਟੀ ਦਾ ਮਾਮਲਾ ਹੈ ਨਾ, ਕਿਸੇ ਪਾਸੇ ਪੁਲਿਸ ਕੋਈ ਕਹਿ ਲਓ ਕਿ ਆਪਰੇਸ਼ਨ ਕਰ ਰਹੀ ਆ, ਉਹਦੀ ਵੀ ਲਾਈਵ ਕਵਰੇਜ ਹੁੰਦੀ ਆ। ਮਤਲਬ ਇਹ ਚੀਜ਼ਾਂ ਨੂੰ ਲੈ ਕੇ ਬਾਹਰ ਜਿਹੜਾ ਕਿਸੇ ਤਰੀਕੇ ਦਾ ਕੋਈ ਉਹਨਾਂ ਦੇ ਵੱਲੋਂ ਰਿਸਟ੍ਰਿਕਸ਼ਨਸ ਨੇ ਜਾਂ ਜਰਨਲਿਜ਼ਮ ਦੇ ਵਿੱਚ ਹੀ ਇਹ ਚੀਜ਼ਾਂ ਪੜ੍ਹਾਈਆਂ ਜਾਂਦੀਆਂ ਨੇ ਵੀ ਭਾਈ ਆਪਾਂ ਕੁਝ ਨਹੀਂ ਕਰਨਾ?
ਦੇਖੋ, ਉੱਥੇ ਤਾਂ ਪਹਿਲਾਂ ਜਿਹੜੇ ਕੈਨੇਡਾ ਦੀ ਜੇ ਆਪਾਂ ਗੱਲ ਕਰੀਏ, ਉੱਥੇ ਤਾਂ ਸਭ ਤੋਂ ਵੱਡੇ ਜਿਹੜੇ ਤਿੰਨ ਲਾਅ ਨੇ ਜਰਨਲਿਜ਼ਮ ਦੇ ਵਿੱਚ, ਰਿਪੋਰਟਰ ਨੂੰ ਉਹੀ ਬੰਨ੍ਹ ਕੇ ਰੱਖ ਲੈਂਦੇ ਆ। ਸਭ ਤੋਂ ਵੱਡਾ ਲਾਅ ਹੈਗਾ ਉੱਥੇ ਲਾਅ ਆਫ ਟ੍ਰੈਸਪਾਸਿੰਗ, ਮਤਲਬ ਤੁਸੀਂ ਕਿਸੇ ਦੀ ਪ੍ਰਾਪਰਟੀ ਦੇ ਵਿੱਚ ਉਹਦੀ ਇਜਾਜ਼ਤ ਤੋਂ ਬਿਨਾਂ ਨਹੀਂ ਜਾ ਸਕਦੇ ਹੈਗੇ, ਤੇ ਜੇ ਜਾਂਦੇ ਹੋ ਤਾਂ ਉਹ ਤੁਹਾਡੇ ਉੱਪਰ ਡੈਫਾਮੇਸ਼ਨ ਦਾ ਕੇਸ ਕਰ ਸਕਦਾ।
ਅੱਛਾ।
ਦੂਸਰਾ ਉੱਥੇ ਲਾਅ ਆ ਜਾਂਦਾ ਵਾ ਲਾਅ ਆਫ ਕੰਸੈਂਟ, ਮਤਲਬ ਤੁਸੀਂ ਬਿਨਾਂ ਕਿਸੇ ਦੇ ਪੁੱਛੇ ਉਹਦੀ ਫੋਟੋ ਨਹੀਂ ਖਿੱਚ ਸਕਦੇ ਤੇ ਉਹਦੀ ਫੋਟੋ ਨੂੰ ਕਿਤੇ ਅਪਲੋਡ ਨਹੀਂ ਕਰ ਸਕਦੇ ਤੇ ਉਹਦੀ ਫੋਟੋ ਨੂੰ ਆਪਣੀ ਸਟੋਰੀ ਦੇ ਵਿੱਚ ਯੂਜ਼ ਨਹੀਂ ਕਰ ਸਕਦੇ।
ਹੂੰ
ਤੀਸਰਾ ਲਾਅ ਆ ਜਾਂਦਾ ਲਾਅ ਆਫ ਪ੍ਰਾਈਵੇਸੀ, ਮਤਲਬ ਜਿੰਨਾ ਟਾਈਮ ਉਹ ਬੰਦਾ ਤੁਹਾਨੂੰ ਇਜਾਜ਼ਤ ਨਹੀਂ ਦਿੰਦਾ ਹੈਗਾ ਵੀ ਤੁਸੀਂ ਮੇਰੀ ਕਿਸੇ ਚੀਜ਼ ਨੂੰ ਜਾਂ ਮੇਰੀ ਚਾਹੇ ਉਹਦੀ ਆਡੀਓ ਹੋਵੇ ਚਾਹੇ ਉਹਦੀ ਵੀਡੀਓ ਹੋਵੇ, ਤੁਸੀਂ ਉਹਨੂੰ ਆਪਣੀ ਸਟੋਰੀ ਦੇ ਵਿੱਚ ਯੂਜ਼ ਕਰੋ ਜਾਂ ਕਿਸੇ ਵੀ ਹੋਰ ਮੀਡੀਆ ਪਲੇਟਫਾਰਮ ਦੇ ਵਿੱਚ ਯੂਜ਼ ਕਰੋ, ਓਨਾ ਟਾਈਮ ਤੁਸੀਂ ਉਹਦੀ ਜਿਹੜੀ ਕੋਈ ਵੀ ਫੁਟੇਜ ਆ ਉਹਨੂੰ ਯੂਜ਼ ਨਹੀਂ ਕਰ ਸਕਦੇ।
ਹਾਂ
ਹਾਲਾਂਕਿ ਜਿਹੜੇ ਸਕੂਲ ਪੜ੍ਹਨ ਵਾਲੇ ਬੱਚੇ ਆ, ਤੁਸੀਂ ਉਹਨਾਂ ਦੀ ਜਿਹੜੀ ਤਸਵੀਰ ਆ ਉਹਨਾਂ ਦੇ ਮਾਂ ਪਿਓ ਤੋਂ ਪੁੱਛੇ ਬਿਨਾਂ ਨਹੀਂ ਖਿੱਚ ਸਕਦੇ ਹੈਗੇ।
ਹੂੰ
ਜਦੋਂ ਤੁਹਾਡੇ ਉੱਪਰ ਇਹ ਤਿੰਨ ਲਾਅ ਹੀ ਲਾਗੂ ਹੋ ਜਾਂਦੇ ਆ, ਉਹ ਵੀ ਸਟ੍ਰਿਕਟਲੀ ਉੱਥੇ, ਜੇ ਇਹਦਾ ਮਤਲਬ ਇਹ ਨਹੀਂ ਕਿ ਜੇ ਲਾਅ ਕਿਤਾਬਾਂ ਦੇ ਵਿੱਚ ਆ ਤਾਂ ਲਾਗੂ ਨਹੀਂ ਹੋਣਗੇ, ਜੇ ਉੱਥੇ ਲਾਅ ਬਣੇ ਹੋਏ ਆ ਤਾਂ ਉਹ ਬਾਕਾਇਦਾ ਲਾਗੂ ਹੁੰਦੇ ਨੇ, ਤੇ ਉਹ ਲਾਅ ਹੀ ਜਦੋਂ ਤੁਹਾਡੇ ਉੱਪਰ ਲਾਗੂ ਹੋ ਜਾਣਗੇ ਤੁਸੀਂ ਆਪ ਹੀ ਬੰਨੇ ਜਾਂਦੇ ਹੋ।
ਹੂੰ ਹੂੰ
ਤੇ ਫਿਰ ਉੱਥੇ ਜਦੋਂ ਇਹ ਤਿੰਨ ਲਾਅ ਲਾਗੂ ਹੀ ਹੋ ਗਏ ਤੇ ਤੁਸੀਂ ਉੱਥੋਂ ਕੋਈ ਵੀ ਜਿਹੜੀ ਆਪਣੀ ਖੁਫੀਆ ਰਿਪੋਰਟਿੰਗ ਕਰਨੀ ਹੋਵੇ, ਜਿਹਨੂੰ ਇਨਵੈਸਟੀਗੇਸ਼ਨ ਜਰਨਲਿਜ਼ਮ ਕਹਿ ਦਿੰਦੇ ਆ, ਉਹ ਤਾਂ ਬਿਲਕੁਲ ਹੀ ਖਤਮ ਹੋ ਕੇ ਰਹਿ ਜਾਂਦੀ ਆ। ਚੌਥੀ ਜਿਹੜੀ ਸਭ ਤੋਂ ਉੱਥੇ ਇੱਕ ਹੋਰ ਵੱਡਾ ਕਾਰਨ ਮੈਂ ਸਮਝਦਾ ਵਾਂ ਜਰਨਲਿਜ਼ਮ ਨੂੰ ਛੋਟਾ ਕਰਨ ਦਾ, ਉਹ ਹੈ ਕਿ ਉੱਥੇ ਪੋਲੀਟੀਕਲ ਜਰਨਲਿਜ਼ਮ ਬਹੁਤ ਘੱਟ ਹੁੰਦੀ ਆ।
ਹੂੰ
ਮਤਲਬ ਜਿਹੜੀ ਤੂੰ ਮੈਂ ਦੀ ਜਰਨਲਿਜ਼ਮ ਆ ਇਹ ਨਹੀਂ ਹੁੰਦੀ ਹੈਗੀ, ਜਿੱਦਾਂ ਆਪਾਂ ਇੱਥੇ ਦੇਖਦੇ ਹਾਂ ਵੀ ਜਿਹੜੀ ਸੱਤਾਧਾਰੀ ਧਿਰ ਆ ਉਹਦੇ ਉੱਪਰ ਜਿਹੜੀ ਵਿਰੋਧੀ ਧਿਰ ਨੇ ਕਿਹਾ ਵੀ ਵਿਰੋਧੀ ਧਿਰ ਨੇ ਐਂ ਕਰਤਾ, ਸੱਤਾਧਾਰੀ ਕਹਿੰਦੀ ਆ ਵੀ ਨਹੀਂ ਅਸੀਂ ਐਂ ਨਹੀਂ ਕੀਤਾ, ਮਤਲਬ ਇਹ ਤੂੰ ਮੈਂ ਦੀ ਜਰਨਲਿਜ਼ਮ ਉੱਥੇ ਨਹੀਂ ਹੁੰਦੀ।
ਹਾਂ। ਅਸਲ ਇੱਥੇ ਤਾਂ ਪੱਤਰਕਾਰੀ ਮੈਨੂੰ ਲੱਗਦਾ ਵੀ ਜੇ ਆਹ ਚੀਜ਼ਾਂ ਨਾ ਹੋਣ ਤਾਂ ਕਹਿ ਲਓ ਕਿ ਕੰਟੈਂਟ ਹੀ ਬਹੁਤ ਥੋੜ੍ਹਾ ਰਹਿ ਜਾਂਦਾ ਨਾ, ਰਾਜਨੀਤਿਕ ਚੀਜ਼ਾਂ ਤੋਂ ਬਿਨਾਂ ਤਾਂ ਇੱਥੇ ਪੱਤਰਕਾਰੀ ਬਹੁਤ ਥੱਲੇ ਆ ਜਾਊਗੀ।
ਹਾਂਜੀ, ਤੇ ਦੂਸਰੀ ਗੱਲ ਇਹ ਦੇਖੋ ਵੀ ਰਾਜਨੀਤੀ ਤੇ ਇੱਥੇ ਦੀ ਪੋਪੂਲੇਸ਼ਨ ਵੀ ਬਹੁਤ ਵੱਡੀ ਆ ਨਾ। ਹੁਣ ਕੈਨੇਡਾ ਦੀ ਪੋਪੂਲੇਸ਼ਨ ਹੈਗੀ ਆ ਸਿਰਫ 4 ਮਿਲੀਅਨ, ਇੱਥੇ ਦੀ ਹੈ 140 ਮਿਲੀਅਨ।
ਹਾਂ ਹੂੰ
ਤਾਂ ਵਿਊਅਰਸ਼ਿਪ ਵੀ ਦੇਖੋ, ਇੱਥੇ ਦੀ ਵਿਊਅਰਸ਼ਿਪ ਤੇ ਉੱਥੇ ਦੀ ਵਿਊਅਰਸ਼ਿਪ ਦੇ ਵਿੱਚ ਫਰਕ ਆ। ਤੇ ਦੂਸਰੀ ਗੱਲ, ਜਿਹੜੀ ਕੰਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਸਮੱਸਿਆਵਾਂ ਹੁੰਦੀਆਂ ਨੇਗੀਆਂ, ਮੀਡੀਆ ਉੱਥੇ ਹੀ ਉੱਭਰ ਕੇ ਆਉਂਦਾ, ਕਿਉਂਕਿ ਜਰਨਲਿਜ਼ਮ ਨਿਊਜ਼ ਤਾਂ ਹੈ ਹੀ ਐਨ ਤੋਂ ਸ਼ੁਰੂ ਹੁੰਦੀ ਤੇ ਨਿਊਜ਼ ਤਾਂ ਹੈ ਹੀ ਨੈਗੇਟਿਵ, ਹਨਾ।
ਹੂੰ ਹੂੰ
ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਆਪਾਂ ਇੱਕ ਸਕੂਲ 'ਚ ਬੈਠੇ ਆਂਗੇ ਇਸ ਵਿੱਚ, ਜੇ ਇੱਕ ਸਕੂਲ ਦੇ ਵਿੱਚ, ਇਸੇ ਸਕੂਲ ਦੇ ਵਿੱਚ 40 ਬੱਚੇ ਪੜ੍ਹਦੇ ਆ, ਜੇ ਉਹ 40 ਦੇ 40 ਪਾਸ ਹੋ ਜਾਂਦੇ ਆ ਤਾਂ ਉਹ ਨਿਊਜ਼ ਨਹੀਂ ਹੈ, 40 ਦੇ ਵਿੱਚੋਂ ਉਹ 20 ਵੀ ਫੇਲ ਹੋ ਜਾਣ ਤਾਂ ਉਹ ਨਿਊਜ਼ ਬਣ ਜਾਊਗੀ।
ਹਾਂ ਬਿਲਕੁਲ।
ਤੇ ਨਿਊਜ਼ ਤਾਂ ਹੁੰਦੀ ਹੋਈ ਨੈਗੇਟਿਵ ਆ। ਜਿਹੜੇ ਨਿਊਜ਼ ਦੇ ਵਿੱਚ ਜਾਂ ਜਿਹੜੇ ਦੇਸ਼ ਦੇ ਵਿੱਚ ਜ਼ਿਆਦਾ ਸਮੱਸਿਆਵਾਂ ਹੋਣਗੀਆਂ, ਉੱਥੇ ਦਾ ਮੀਡੀਆ ਵਾ, ਚਾਹੇ ਉੱਥੇ ਦੀ ਜਿਹੜੀ ਜਰਨਲਿਜ਼ਮ ਆ, ਉਹ ਜ਼ਿਆਦਾ ਗਰੋ ਕਰਦੀ ਹੁੰਦੀ ਹੈ।
ਹੂੰ। ਅੱਛਾ, ਜਿਵੇਂ ਹੈ ਨਾ ਇੱਥੋਂ ਤੁਸੀਂ ਉੱਥੇ ਮੂਵ ਹੁੰਦੇ ਹੋ ਤਾਂ ਤੁਸੀਂ ਫੀਲਡ ਤਾਂ ਛੱਡਿਆ ਨਹੀਂ, ਪਰ ਉਹ ਫੀਲਡ ਦੇ ਵਿੱਚ ਜਾਣ ਦੇ ਵਾਸਤੇ ਵੀ ਤਾਂ ਹੈ ਨਾ ਕੁਛ ਨਾ ਕੁਛ, ਜਿਵੇਂ ਤੁਸੀਂ ਦੱਸਿਆ ਕਿ ਆਹ ਲਾਜ਼ ਨੇ, ਇਹ ਸਾਰਾ ਕੁਛ ਤੁਸੀਂ ਪੜ੍ਹਿਆ ਸਿੱਖਿਆ ਕਿਵੇਂ? ਕਿਉਂਕਿ ਇਹ ਤਾਂ ਹੈ ਨਹੀਂ ਵੀ ਇੱਥੇ ਪੱਤਰਕਾਰੀ ਕਰਦੇ ਆ ਭਾਈ ਇੱਥੇ ਵਾਲੇ ਚੈਨਲ ਦਾ ਐਕਸਪੀਰੀਅੰਸ ਚੱਲ ਗਿਆ ਤੇ ਉੱਥੇ ਜਾ ਕੇ ਮੈਂ ਕੰਮ ਕਰਨ ਲੱਗ ਗਿਆ।
ਨਹੀਂ, ਦੇਖੋ, ਜੇ ਤੁਸੀਂ ਮੇਨ ਸਟਰੀਮ ਦੇ ਵਿੱਚ ਉੱਥੇ ਐਂਟਰ ਕਰਨਾ, ਪਹਿਲਾਂ ਤਾਂ ਉੱਥੇ ਬਹੁਤ ਮੁਸ਼ਕਲ ਆ ਮੇਨ ਸਟਰੀਮ ਦੇ ਵਿੱਚ ਐਂਟਰ ਕਰਨਾ। ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ ਆ, ਫਿਰ ਤੁਹਾਨੂੰ ਲਾਜ਼ ਦਾ ਪਤਾ ਹੋਣਾ ਚਾਹੀਦਾ ਵਾ, ਤੇ ਫਿਰ ਤੁਹਾਡੇ ਲਿੰਕਸ ਵੀ ਹੋਣੇ ਚਾਹੀਦੇ ਆ, ਤੇ ਉੱਥੇ ਦੀ ਜਿਹੜੀ ਇੰਟਰਵਿਊਜ਼ ਹੁੰਦੀਆਂ ਨੇ ਜਾਂ ਉੱਥੋਂ ਦੇ ਜਿਹੜੇ ਟੈਸਟ ਹੁੰਦੇ ਆ, ਉਹ ਇੰਟਾਇਰਲੀ ਡਿਫਰੈਂਟ ਹੁੰਦੇ ਆ।
ਹੂੰ
ਇੱਥੇ ਤਾਂ ਕਈ ਵਾਰ ਮੈਂ ਉਰੇ ਨਿਊਜ਼ ਚੈਨਲਾਂ ਦੇ ਨਾਲ ਕੰਮ ਕੀਤਾ, ਉੱਥੇ ਇੱਥੇ ਤਾਂ ਤੁਹਾਡੇ ਲਿੰਕ ਹੀ ਚੱਲ ਜਾਂਦੇ ਆ ਜਾਂ ਵੈਕੈਂਸੀ ਅਪਲਾਈ ਕਰ ਦਿਓ ਤੁਸੀਂ, ਵੈਸੇ ਹੀ ਤੁਹਾਡਾ ਜੇ ਨਾ ਨੇਮ ਤੇ ਫੇਮ ਹੈਗੀ ਆ, ਤੁਹਾਨੂੰ ਵੈਸੇ ਹੀ ਰੱਖ ਲੈਂਦੇ ਆ।
ਹੂੰ
ਪਰ ਉੱਥੇ ਤੁਹਾਡਾ ਬਕਾਇਦਾ ਕਈ ਰਾਊਂਡਸ ਦੀ ਇੰਟਰਵਿਊ ਹੁੰਦੀ ਆ। ਪਹਿਲਾਂ HR interview ਲੈਂਦਾ, ਫਿਰ ਉੱਥੇ ਤੁਹਾਡਾ ਮੈਨੇਜਰ ਇੰਟਰਵਿਊ ਲੈਂਦਾ, ਫਿਰ ਰਿਟਨ ਟੈਸਟ ਹੁੰਦੇ ਆ, ਕਈ ਤਰ੍ਹਾਂ ਦੇ ਟੈਸਟ ਹੁੰਦੇ ਆ। ਤੇ ਜੇ ਤੁਸੀਂ ਮੇਰੇ ਬਾਰੇ ਜਾਣਨਾ ਚਾਹੁੰਦੇ ਹੋ, ਮੈਂ ਉੱਥੇ ਪਹਿਲਾਂ ਪੋਸਟ ਗ੍ਰੈਜੂਏਸ਼ਨ ਕੀਤੀ ਸੀ ਜਰਨਲਿਜ਼ਮ ਦੇ ਵਿੱਚ, ਫਿਰ ਬਾਕੀ ਜਿਹੜੇ ਉੱਥੇ ਲੋਕਲ ਕਮਿਊਨਿਟੀ ਰੇਡੀਓ ਸਟੇਸ਼ਨ ਚੱਲਦੇ ਆ, ਉਹਨਾਂ ਨਾਲ ਵੀ ਕੰਮ ਕੀਤਾ, ਤੇ ਫਿਰ ਮੈਂ ਆਪਣਾ ਥੋੜ੍ਹਾ ਪੋਰਟਫੋਲੀਓ ਵੀ ਉੱਥੇ ਬਣਾਉਣ ਦੀ ਕੋਸ਼ਿਸ਼ ਕੀਤੀ।
ਅੱਛਾ।
ਫਿਰ ਇਹ ਜਦੋਂ ਵੈਕੈਂਸੀ ਨਿਕਲੀ ਸੀ ਇੱਥੇ ਰੋਜਰਸ ਦੇ ਵਿੱਚ, ਉਦੋਂ ਮੈਂ ਅਪਲਾਈ ਕੀਤਾ, ਉੱਥੇ ਕਈ ਰਾਊਂਡ ਦੀ ਇੰਟਰਵਿਊ ਹੋਈ, ਉਸ ਤੋਂ ਬਾਅਦ ਜਾ ਕੇ ਮੈਨੂੰ ਇਹ ਜੌਬ ਮਿਲੀ ਸੀ।
ਹੂੰ। ਅੱਛਾ, ਫਿਰ ਹੈ ਨਾ ਜਿਵੇਂ ਇੱਥੋਂ ਦੀ ਰਾਜਨੀਤੀ ਆ ਤੇ ਉਹ ਉੱਥੋਂ ਦੀ ਪੋਲਿਟਿਕਸ ਆ, ਮਤਲਬ ਇਹਨਾਂ 'ਚ ਡਿਫਰੈਂਸ ਦੱਸੋ।
ਹਾਂਜੀ।
ਜਿਵੇਂ ਆਪਣੇ ਉਰੇ ਲੋਕ ਸਭਾ ਆ, ਵਿਧਾਨ ਸਭਾ ਆ, ਆਪਾਂ ਨੂੰ ਪਤਾ ਕਿ ਭਾਈ ਉੱਥੇ ਸੈਸ਼ਨ ਚੱਲ ਰਿਹਾ, ਉੱਥੇ ਜਾ ਕੇ ਕਵਰੇਜ ਕਰਨੀ ਆ।
ਹੂੰ ਹੂੰ
ਕੈਨੇਡਾ ਦੇ ਵਿੱਚ ਇਹਨਾਂ ਚੀਜ਼ਾਂ ਦੇ ਨਾਮ ਵੱਖਰੇ ਕਿਵੇਂ ਨੇ ਤੇ ਮਤਲਬ ਇਹਨਾਂ ਦੀ ਤੁਸੀਂ ਕਵਰੇਜ ਕਰਦੇ ਹੋ ਤਾਂ ਉਹਦੇ 'ਚ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਰੇ ਨਾਲੋਂ ਅੱਡ ਹੁੰਦੀਆਂ ਨੇ?
ਹੂੰ। ਦੇਖੋ, ਸਿਆਸਤ ਤਾਂ ਦੋਹੇ ਦੇਸ਼ਾਂ ਦੀ ਲਗਭਗ ਸੇਮ ਹੀ ਆ। ਜਿਵੇਂ ਇੱਥੇ ਆਪਣੇ ਹੁੰਦਾ ਲੋਕ ਸਭਾ, ਉੱਥੇ ਹਾਊਸ ਆਫ ਕਾਮਨ ਹੁੰਦਾ ਵਾ। ਜਿਵੇਂ ਆਪਣੇ ਇੱਥੇ ਵਿਧਾਨ ਸਭਾ, ਉੱਥੇ ਕੁਈਨਸ ਪਾਰਕ ਆ ਅੰਟਾਰੀਓ ਦੇ ਵਿੱਚ, ਪਰ ਨਾਮ ਡਿਫਰੈਂਸ ਆ।
ਹੂੰ
ਬਾਕੀ ਜਿਹੜੀਆਂ ਪ੍ਰੋਵਿੰਸਸ ਆ, ਉੱਥੇ MLA ਕਹਿ ਵੀ ਦਿੰਦੇ ਆ। ਜਿਵੇਂ ਅਲਬਰਟਾ ਸਟੇਟ ਦੇ ਵਿੱਚ ਤਾਂ MLA ਕਹਿੰਦੇ ਆ, ਪਰ ਅੰਟਾਰੀਓ ਦੇ ਵਿੱਚ ਜਿਹੜਾ ਉਹ MLA ਆ, ਉਹਨਾਂ ਨੇ ਨਾਮ ਬਦਲਿਆ ਹੋਇਆ, ਉਹਨੂੰ ਕਹਿੰਦੇ ਆ MPP, ਯਾਨੀ ਕਿ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ।
ਅੱਛਾ।
ਹਾਂਜੀ, ਤੇ ਉੱਥੇ ਦੀ ਕਵਰੇਜ ਜਿੱਦਾਂ ਜੇ ਤੁਹਾਨੂੰ ਪਹਿਲਾਂ ਤਾਂ ਕੁਈਨਸ ਪਾਰਕ ਜਾਣਾ, ਜਿੱਦਾਂ ਵਿਧਾਨ ਸਭਾ ਉਰੇ ਐਕਰੈਡੀਟੇਸ਼ਨ ਬਣਦੀ ਆ, ਉੱਥੇ ਵੀ ਕੁਈਨਸ ਪਾਰਕ ਦੀ ਐਕਰੈਡੀਟੇਸ਼ਨ ਬਣਦੀ ਆ।
ਹਾਂ
ਪਰ ਉੱਥੇ ਇੱਦਾਂ ਨਹੀਂ ਵੀ ਉੱਥੇ ਜੇ ਸਾਰੇ ਦਿਨ ਦੀ ਕਵਰੇਜ ਹੀ ਉਹ ਲਾਈਵ ਦਿਖਾ ਦੇਣਗੇ, ਜਿੱਦਾਂ ਇੱਥੇ ਵਿਧਾਨ ਸਭਾ ਦੀ ਕਵਰੇਜ ਦੀ ਕਈ ਚੈਨਲ ਲਾਈਵ ਵੀ ਦਿਖਾ ਦਿੰਦੇ ਆ ਜਾਂ, ਪਰ ਉੱਥੇ ਸਿਰਫ ਉਹਨਾਂ ਦੇ ਮੁੱਦਿਆਂ 'ਤੇ ਸਟੋਰੀਆਂ ਬਣਦੀਆਂ ਨੇ।
ਹੂੰ
ਮੰਨ ਲਓ ਕਿ ਜਿਵੇਂ ਹੁਣ ਦੁਬਾਰਾ ਡਗ ਫੋਰਡ ਸਾਹਿਬ ਦੀ ਸਰਕਾਰ ਜਿੱਤ ਕੇ ਆਈ ਹੈਗੀ, ਉਹਦੇ ਵਿੱਚੋਂ ਉਹ ਇਸ਼ੂ ਚੱਕਣਗੇ, ਤੇ ਜਿੱਦਾਂ ਇਲੈਕਸ਼ਨ ਕੈਂਪੇਨਸ ਵੀ ਕਵਰ ਕਰਨੀਆਂ ਨੇ, ਮੰਨ ਲਓ ਉਹਨਾਂ ਨੇ ਮੁੱਦਾ ਚੱਕ ਲੈਣਾ ਪਹਿਲਾਂ ਵੀ ਐਜੂਕੇਸ਼ਨ, ਫਿਰ ਐਜੂਕੇਸ਼ਨ ਦੇ ਉੱਪਰ ਉਹ ਕੰਜ਼ਰਵੇਟਿਵ ਪਾਰਟੀ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਵਿਊ ਪੁਆਇੰਟ ਲੈਣਗੇ।
ਅੱਛਾ।
ਤੇ ਫਿਰ ਐਜੂਕੇਸ਼ਨ ਦੇ ਉੱਪਰ ਜਿਹੜੀ ਉੱਥੋਂ ਦੀ ਮੁੱਖ ਵਿਰੋਧੀ ਪਾਰਟੀ ਆ NDP, ਉਹਦੇ ਵਿਊ ਪੁਆਇੰਟ ਲੈਣਗੇ, ਫਿਰ ਜਿਹੜੀ ਲਿਬਰਲ ਪਾਰਟੀ ਆ ਉਹਦੇ ਵਿਊ ਲੈਣਗੇ। ਤੇ ਇਸ ਤਰ੍ਹਾਂ ਉੱਥੇ ਜਿਹੜੀ ਉਹ ਸਟੋਰੀਜ਼ ਬਣਦੀਆਂ ਨੇਗੀਆਂ, ਉਹ ਇਸ਼ੂ ਬੇਸਡ ਸਟੋਰੀਜ਼ ਬਣਦੀਆਂ ਨੇ, ਨਾ ਕਿ ਪਰਸਨਲ ਲਾਈਫ ਦੇ। ਜਿੱਦਾਂ ਇੱਥੇ ਬਣਾ ਦਿੰਦੇ ਆ ਵੀ ਅੱਜ ਭਗਵੰਤ ਮਾਨ ਸਾਹਿਬ ਨੇ ਚਿੱਟਾ ਕੁੜਤਾ ਪਜਾਮਾ ਪਾਇਆ, ਮੋਦੀ ਸਾਹਿਬ ਨੇ ਕਾਲੇ ਰੰਗ ਦੀ ਐਨਕ ਲਾ ਕੇ ਗਏ ਨੇ, ਜਾਂ ਮੋਦੀ ਸਾਹਿਬ ਨੇ ਇੰਨੀ ਵਾਰ ਹਾਂਜੀ ਹਾਂਜੀ ਕਿਹਾ, ਇੰਨੀ ਵਾਰ ਭਾਰਤ ਜਿੰਦਾਬਾਦ ਕਿਹਾ।
ਅੱਜ ਐਨਕ ਲਾ ਕੇ ਗਏ ਨੇ ਵਿਧਾਨ ਸਭਾ, ਹੂੰ
ਮਤਲਬ ਉੱਥੇ ਸਿਰਫ ਮੁੱਦਿਆਂ ਦੇ ਉੱਪਰ ਹੀ ਅਤੇ ਮੁੱਦਿਆਂ ਦੇ ਆਲੇ ਦੁਆਲੇ ਰਹਿ ਕੇ ਹੀ ਖਬਰਾਂ ਪੇਸ਼ ਕੀਤੀਆਂ ਜਾਂਦੀਆਂ ਨੇ। ਇੱਥੇ ਤਾਂ ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਆਪ ਮੀਡੀਆ 'ਚ ਕੰਮ ਕਰਦੇ ਹੋ, ਵੀ ਇੱਥੇ ਤਾਂ ਛਿੱਕ ਮਾਰਿਆ ਵੀ ਇੱਕ ਸਟੋਰੀ ਬਣ ਜਾਂਦੀ ਆ।
ਜਿਵੇਂ ਹੈ ਨਾ ਤੁਸੀਂ ਕਿਹਾ ਕਿ ਉਹ ਸਰਕਾਰ ਦੁਬਾਰਾ ਜਿੱਤ ਕੇ ਆਈ ਡਗ ਫੋਰਡ ਦੀ, ਉੱਥੇ ਮਤਲਬ ਮੁੱਖ ਮੰਤਰੀ ਨੂੰ ਕੀ ਪ੍ਰੀਮੀਅਰ ਕੀ ਕਿਹਾ ਜਾਂਦਾ?
ਹਾਂਜੀ, ਪ੍ਰੀਮੀਅਰ ਕਿਹਾ ਜਾਂਦਾ ਵਾ ਉੱਥੇ।
ਓਕੇ, ਇਹ ਵੀ ਡਿਫਰੈਂਸ ਆ ਨਾ ਜੀ।
ਹਾਂਜੀ ਹਾਂਜੀ, ਉੱਥੇ ਕਾਫੀ ਸਾਰੀਆਂ ਚੀਜ਼ਾਂ ਦੇ ਵਿੱਚ ਡਿਫਰੈਂਸ ਹੈਗੇ।
ਹਾਂ
ਪੋਲਿਟਿਕਸ ਜਦੋਂ ਕਵਰ ਕਰਦੇ ਹੋ ਉਦੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਟਰਮੀਨੋਲੋਜੀਸ ਜਾਂ ਜਿਹੜੇ ਇੱਥੇ ਟੈਕਨੀਕਲ ਜਾਰਗਨਸ ਆਪਾਂ ਯੂਜ਼ ਕਰਦੇ ਆਂਗੇ, ਉਹ ਨਹੀਂ ਯੂਜ਼ ਕੀਤੇ ਜਾਂਦੇ।
ਹੂੰ
ਤੇ ਉੱਥੇ ਜਿਹੜੇ ਜਰਨਲਿਸਟ ਨੇਗੇ ਉਹ ਇੰਨੇ ਲਾਰਜਰ ਦੈਨ ਲਾਈਫ ਨਹੀਂ ਹੈਗੇ, ਉਹ ਸੈਲੀਬ੍ਰਿਟੀ ਨਹੀਂ ਹੈਗੇ, ਉੱਥੇ ਉਹ ਆਮ ਲੋਕਾਂ ਵਰਗੇ ਹੀ ਨੇਗੇ ਤੇ ਨਾ ਹੀ ਉਹਨਾਂ ਨੂੰ ਕੋਈ ਪ੍ਰਿਵਿਲੇਜਿਸ ਜਾਂ ਪਰਕਸ ਦਿੱਤੇ ਜਾਂਦੇ ਆ, ਇਵਨ ਪੋਲੀਟੀਸ਼ੀਅਨਸ ਨੂੰ ਵੀ ਨਹੀਂ ਦਿੱਤੇ ਜਾਂਦੇ।
ਮੈਂ ਇੱਥੇ ਆਉਣਾ ਹੀ ਸੀਗਾ ਵੀ ਕਿੰਨੇ ਕੁ ਸਪੈਸ਼ਲ ਉਹਨਾਂ ਨੂੰ ਫੀਲ ਕਰਾਇਆ ਜਾਂਦਾ। ਉਰੇ ਤਾਂ ਜਿਵੇਂ ਭਾਈ ਸਿਕਿਉਰਿਟੀ ਬਹੁਤ ਰੱਜਵੀਂ ਸਿਕਿਉਰਿਟੀ ਹੁੰਦੀ ਆ ਲੀਡਰਸ ਦੇ ਨਾਲ, ਉਹਨਾਂ ਨੇ ਜਦੋਂ ਆਮ ਬੰਦਿਆਂ ਨੂੰ ਮਿਲਣਾ ਆ ਤਾਂ ਵੀ ਪਹਿਲਾਂ ਨਾ ਉਹਨਾਂ ਦੇ ਅਗਲੇ ਬੰਦੇ ਜਿਹੜੇ ਆ ਉਹ ਆਇਡੈਂਟੀਫਾਈ ਕਰਨਗੇ ਕਿ ਕੋਈ ਬੰਦਾ ਇਹਨਾਂ 'ਚ ਗਲਤ ਬੰਦਾ ਤਾਂ ਨਹੀਂ ਹੈਗਾ। ਮਤਲਬ ਉੱਥੇ ਲੋਕਾਂ ਨਾਲ ਕਿਵੇਂ ਕਨੈਕਸ਼ਨ ਕਿਵੇਂ ਆ ਉਹਨਾਂ ਦਾ, ਕਮਿਊਨੀਕੇਟ ਕਿੰਨਾ ਕੁ ਈਜ਼ੀ ਆ ਕਰਨਾ ਲੀਡਰਸ ਨੂੰ ਆਪਣੇ, ਹੈ ਨਾ, ਜਿਹੜੇ ਜਿਤਾਏ ਹੋਏ ਨੇ ਜਾਂ ਕਿਸੇ ਵੀ ਪਾਰਟੀ ਦੇ ਵੱਡੇ ਅਹੁਦੇਦਾਰ ਨੂੰ?
ਨਹੀਂ, ਉੱਥੇ ਤਾਂ ਬਹੁਤ ਈਜ਼ੀ ਆ ਜੀ। ਹੁਣ ਦੇਖ ਲਓ, ਜੇ ਤੁਹਾਨੂੰ ਮੰਨ ਲਓ ਤਾਂ ਤੁਸੀਂ ਆਪਾਂ ਇੱਥੇ ਹਲਕਾ ਕਹਿੰਦੇ ਆ, ਉੱਥੇ ਰਾਈਡਿੰਗ ਕਹਿ ਦਿੰਦੇ ਆਗੇ।
ਹੂੰ
ਜੇ ਮੰਨ ਲਓ ਤੁਹਾਨੂੰ ਤੁਹਾਡੇ ਹਲਕੇ ਦੇ ਵਿੱਚ ਕੋਈ ਸਮੱਸਿਆ ਆਉਂਦੀ ਆ, ਜਾਂ ਮੰਨ ਲਓ ਤੁਹਾਨੂੰ ਕੋਈ ਆਉਂਦੀ ਆ, ਜਿਹਨੂੰ ਆਪਾਂ MPP ਪੱਧਰ ਤੇ ਕਹਿ ਦਿੰਦੇ ਆ, ਜਿਵੇਂ ਆਪਾਂ MLA ਪੱਧਰ ਤੇ ਕਹਿ ਦਿੰਦੇ ਆ, ਉੱਥੋਂ ਤੁਸੀਂ ਉਹਦੇ ਆਫਿਸ ਨੂੰ ਕਾਲ ਕਰੋਗੇ ਜਾਂ ਈਮੇਲ ਪਾਓਗੇ, ਤੁਹਾਨੂੰ 24 ਘੰਟੇ ਦੇ ਵਿੱਚ ਵਿੱਚ ਰਿਸਪੌਂਸ ਕਰ ਦਿੰਦੇ ਨੇ ਉਹ, ਹਨਾ।
ਅੱਛਾ।
ਹਾਂ, ਚਾਹੇ ਤੁਸੀਂ ਉਹਨਾਂ ਦੇ ਆਫਿਸ ਨੂੰ ਕਾਲ ਕਰਕੇ ਤੁਸੀਂ ਅਪਾਇੰਟਮੈਂਟ ਲੈ ਲਓ ਵੀ ਅਸੀਂ ਆਹ ਸਾਡੀ ਆਹ ਸਮੱਸਿਆ ਵਾ ਤੇ ਆਹ ਸਾਡਾ ਇਸ਼ੂ ਆ, ਅਸੀਂ ਇਹਦੇ ਉੱਪਰ ਮਿਲਣਾ ਚਾਹੁੰਦੇ ਹਾਂ ਤੁਹਾਨੂੰ, ਤਾਂ ਫਿਰ ਉਹ ਤੁਹਾਨੂੰ ਸਮਾਂ ਦੇ ਦਿੰਦੇ ਆ। ਇੱਦਾਂ ਹੀ ਪੱਤਰਕਾਰਾਂ ਨਾਲ ਹੁੰਦਾ, ਜਿਵੇਂ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਟੋਰੀ ਕਰਨੀ ਚਾਹੁੰਦੇ ਹਾਂ ਆਹ ਇਸ਼ੂ ਦੇ ਉੱਪਰ, ਅਸੀਂ ਉਹਨਾਂ ਦੀ ਜਿਹੜੇ ਮੀਡੀਆ ਉਹਨਾਂ ਦਾ ਨੰਬਰ ਦਿੱਤਾ ਹੁੰਦਾ, ਉਹਨਾਂ ਦੇ ਜਿਹੜੇ ਮੀਡੀਆ ਇੰਚਾਰਜ ਹੁੰਦੇ ਆ ਜਾਂ ਮੀਡੀਆ ਰਿਪਰੈਜ਼ੈਂਟੇਟਿਵ ਹੁੰਦੇ ਆ, ਉਹਨਾਂ ਨੂੰ ਈਮੇਲ ਕਰ ਦਿੰਦੇ ਆ ਵੀ ਸਾਨੂੰ ਆਹ ਸਟੋਰੀ ਆ ਤੇ ਸਾਨੂੰ ਇੰਨੇ ਵਜੇ ਟਾਈਮ ਚਾਹੀਦਾ ਵਾ ਆਹ ਮਿਨਿਸਟਰ ਨਾਲ ਜਾਂ ਉਹ ਵੀ ਉਹਦੀ ਪੋਰਟਫੋਲੀਓ ਉਹਦੇ ਨਾਲ, ਤੇ ਉਹ ਟਾਈਮ ਲੈ ਕੇ ਦੇ ਦਿੰਦੇ ਆ।
ਹੂੰ
ਤੇ ਉਹਨਾਂ ਨੂੰ ਡੈਡਲਾਈਨ ਵੀ ਅਸੀਂ ਮੈਂਸ਼ਨ ਕਰ ਦਿੰਦੇ ਆ ਵੀ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਸਾਨੂੰ ਰਿਸਪੌਂਸ ਚਾਹੀਦਾ ਵਾ।
ਹੂੰ
95% ਉਹ ਰਿਸਪੌਂਸ ਕਰ ਦਿੰਦੇ ਆ।
ਜਿਵੇਂ ਹੈ ਨਾ ਹੁਣ ਆਪਣੇ ਵੀ ਇੱਕ ਇਸ ਟਾਈਮ ਬਹੁਤ ਮੁੱਦਾ ਭਖਿਆ ਹੋਇਆ ਪੰਜਾਬ ਦੇ ਅੰਦਰ ਵੀ ਕਿਸੇ ਮੰਨ ਲਓ ਕਿਸੇ ਲੀਡਰ ਦੀ ਕੋਈ ਆਡੀਓ ਆ ਜਾਂ ਕੁਛ ਵੀ ਹੈ, ਚਾਹੇ ਪੋਲੀਟੀਕਲੀ ਆ ਚਾਹੇ ਜਿਵੇਂ ਵੀ ਆ, ਉਹਨੂੰ ਕਿਸੇ ਚੈਨਲ ਵੱਲੋਂ ਨਸ਼ਰ ਕਰ ਦੇਣਾ, ਫਿਰ ਉਹ ਚੈਨਲ ਦੇ ਉੱਤੇ ਕਾਰਵਾਈ ਹੋ ਜਾਣੀ। ਮਤਲਬ ਜਦੋਂ ਉੱਧਰ ਵੀ ਮੰਨ ਲਓ ਤੁਸੀਂ ਕਿਸੇ ਲੀਡਰ ਦੇ ਨਾਲ ਜੁੜੀ ਹੋਈ ਕੋਈ ਸਟੋਰੀ ਕਰਦੇ ਹੋ, ਉਹਨੂੰ ਚੰਗੀ ਨਹੀਂ ਲੱਗਦੀ ਉਹ, ਤਾਂ ਇਸ ਤਰ੍ਹਾਂ ਹੁੰਦਾ ਵੀ ਪੋਲੀਟੀਕਲੀ ਪ੍ਰੈਸ਼ਰ ਪੈਂਦਾ ਆ ਅਦਾਰਿਆਂ ਦੇ ਉੱਤੇ ਜਾਂ ਪੱਤਰਕਾਰਾਂ ਨੂੰ, ਜਿਹੜਾ ਪਰਸਨਲੀ ਕੋਈ ਮੈਸੇਜ ਕਰਕੇ ਜਾਂ ਕਿਸੇ ਤਰੀਕੇ ਦੇ ਨਾਲ ਕਿਹਾ ਜਾਂਦਾ ਕਿ ਤੂੰ ਆਹ ਕੰਮ ਨਹੀਂ ਕਰਨਾ?
ਹੂੰ ਹੂੰ ਨਹੀਂ, ਇਦਾਂ ਤਾਂ ਨਹੀਂ ਹੁੰਦਾ ਜੀ, ਅੰਟਿਲ ਅਨਲੈਸ ਤੁਹਾਡੇ ਕੋਲ, ਜੇ ਤੁਹਾਡੇ ਕੋਲ ਫੈਕਟ ਹੈਗੇ ਆਗੇ, ਤੁਹਾਡੇ ਕੋਲ ਬਕਾਇਦਾ ਸਬੂਤ ਹੈਗੇ ਆ, ਜੇ ਤੁਸੀਂ ਤੁਹਾਡੀ ਸਟੋਰੀ ਬਿਲਕੁਲ ਰਾਈਟਫੁਲ ਆ, ਤੁਸੀਂ ਕੋਈ ਸੈਂਸੇਸ਼ਨ ਨਹੀਂ ਕ੍ਰੀਏਟ ਕੀਤੀ।
ਹੂੰ ਹੂੰ
ਪਹਿਲੀ ਗੱਲ ਤਾਂ ਸੈਂਸੇਸ਼ਨ ਨੂੰ ਕ੍ਰੀਏਟ ਹੀ ਨਹੀਂ ਕਰਨ ਦਿੰਦੇ। ਤੁਹਾਡੇ ਤੋਂ ਜਿਹੜਾ ਇੱਕ ਸਟੈਪ ਉੱਪਰ ਤੁਹਾਡਾ ਬੌਸ ਹੈਗਾ, ਉਹੀ ਉਹ ਸਟੋਰੀ ਨਹੀਂ ਏਅਰ ਹੋਣ ਦਊਗਾ। ਉਹ ਕਹਿ ਦੂਗਾ ਵੀ ਨਹੀਂ, ਇਹ ਫੈਕਚੁਅਲ ਨਹੀਂ ਹੈਗੀ ਇਹਦੇ ਵਿੱਚ, ਜਾਂ ਜਿਹੜੇ ਬੰਦੇ ਦੇ ਉੱਪਰ ਤੂੰ ਇਲਜ਼ਾਮ ਲਗਾ ਰਿਹਾ ਵਾ ਉਹਦੀ ਵੌਇਸ ਨਹੀਂ ਹੈਗੀ।
ਹਾਂ
ਜਿੰਨਾ ਟਾਈਮ ਸਟੋਰੀ ਉੱਥੇ ਬੈਲੈਂਸ ਨਾ ਹੋਵੇ, ਓਨਾ ਟਾਈਮ ਤੁਸੀਂ ਏਅਰ ਨਹੀਂ ਕਰ ਸਕਦੇ।
ਹਾਂ
ਮੰਨ ਲਓ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਜਿਹੜੀਆਂ ਮੈਂ ਖਬਰਾਂ ਕੀਤੀਆਂ ਨੇ, ਮੈਂ ਤੁਹਾਨੂੰ ਉਹਨਾਂ ਤੋਂ ਵੀ ਦੱਸ ਦਿੰਦਾ। ਮੰਨ ਲਓ ਮੈਂ ਇੱਕ ਖਬਰ ਕੀਤੀ ਹੈ ਵੀ ਜਿੱਥੇ ਇੱਕ ਟਰੱਕ ਕੰਪਨੀ ਨੇ ਕਈ ਸਾਰੇ ਜਿਹੜੇ ਉਹਦੇ ਸਾਬਕਾ ਕਰਮਚਾਰੀ ਸੀਗੇ, ਜਿਵੇਂ ਟਰੱਕ ਡਰਾਈਵਰ ਸੀ, ਉਹਨਾਂ ਦੇ ਪੈਸੇ ਮਾਰ ਲਏ।
ਹੂੰ
ਮੈਂ ਓਨਾ ਟਾਈਮ ਉਹ ਸਟੋਰੀ ਏਅਰ ਨਹੀਂ ਕਰ ਸਕਦਾ ਜਿੰਨਾ ਟਾਈਮ ਮੇਰੇ ਕੋਲ ਉਹ ਟਰੱਕ ਕੰਪਨੀ ਦੇ ਮਾਲਕ ਦਾ ਵਰਜਨ ਨਹੀਂ ਆ ਜਾਂਦਾ, ਮਤਲਬ ਉਹ ਕੀ ਕਹਿਣਾ ਚਾਹੁੰਦਾ। ਜੇ ਉਹ ਨਹੀਂ ਦੇਣਾ ਚਾਹੁੰਦਾ ਹੈਗਾ, ਫਿਰ ਮੈਨੂੰ ਜਿਹੜਾ ਕੋਈ ਲਾਇਰ ਆ ਉਹਦੇ ਤੋਂ ਲੈਣਾ ਪਊਗਾ।
ਓਕੇ।
ਜੇ ਉਹ ਮਤਲਬ ਉਹ ਦੋਨੇ ਨਹੀਂ ਦੇਣਾ ਚਾਹੁੰਦੇ, ਕੁਛ ਕੁ ਹਾਲਾਤਾਂ ਦੇ ਵਿੱਚ ਤਾਂ ਮੈਂ ਆਪਣੀਆਂ ਸਟੋਰੀਆਂ ਡਰੋਪ ਹੀ ਕਰਤੀਆਂ ਵੀ ਦੂਜਾ ਪੱਖ ਨਹੀਂ ਆਇਆ ਹੈਗਾ।
ਹੂੰ
ਮੰਨ ਲਓ ਜੇ ਕੋਈ ਨਹੀਂ ਵੀ ਆ ਰਿਹਾ, ਤਾਂ ਫਿਰ ਮੈਂ ਐਟਲੀਸਟ ਘੱਟੋ ਘੱਟ ਉਹਨਾਂ ਨੂੰ 3 ਵਾਰੀ ਈਮੇਲਸ ਪਾਉਣੀਆਂ ਪੈਂਦੀਆਂ ਨੇ ਬਕਾਇਦਾ ਸਬੂਤ ਰੱਖਣ ਦੇ ਲਈ, ਵੀ ਜੇ ਉਹ ਕੱਲ੍ਹ ਨੂੰ ਕੋਰਟ ਦੇ ਵਿੱਚ ਡੈਫਾਮੇਸ਼ਨ ਕੇਸ ਮੇਰੇ ਤੇ ਲਾਅ ਸੂਟ ਫਾਈਲ ਕਰਦਾ ਵਾ ਵੀ ਇਹਨੇ ਮੇਰਾ ਵਰਜਨ ਲਿਆ, ਮੇਰੇ ਕੋਲ ਐਟਲੀਸਟ ਸਬੂਤ ਹੋਣ ਉਹ।
ਓਕੇ।
ਹਾਂਜੀ।
ਮਤਲਬ ਇਹ ਨਹੀਂ ਹੈਗਾ ਵੀ ਯਾਰ ਵੀ ਬਸ ਪਾ ਦਿਓ ਕਿਉਂਕਿ ਪਹਿਲਾਂ ਸਭ ਤੋਂ ਪਹਿਲਾਂ ਮੈਨੂੰ ਵਿਊ ਚਾਹੀਦੇ ਨੇ, ਆਹ ਉਹ ਕੰਮ ਨਹੀਂ ਹੈਗਾ।
ਨਹੀਂ, ਵਿਊਜ਼ ਦੀ ਤਾਂ ਉੱਥੇ ਗੇਮ ਨਹੀਂ ਹੈ ਜੀ, ਕਿਉਂਕਿ ਤੁਸੀਂ ਆਪ ਦੇਖ ਲਓ ਵੀ 3.5 ਮਿਲੀਅਨ ਦੇ ਜਿਹੜੇ ਆਬਾਦੀ ਆ, ਉਹਦੇ ਵਿੱਚੋਂ ਕਿੰਨੇ ਕੁ ਵਿਊ ਆ ਸਕਦੇ ਨੇ।
ਹਾਂ ਹੂੰ
ਆਉਂਦੇ ਨੇ ਜ਼ਰੂਰ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਆਉਂਦੇ ਹੈਗੇ, ਪਰ ਉਹ ਵਿਊ ਤੋਂ ਪਹਿਲਾਂ ਜਿਹੜੀ ਆਪਣੇ ਫੈਕਟਸ ਨੇਗੇ ਤੇ ਜਿਹੜੇ ਆਪਣੇ ਤੱਥ ਨੇ, ਉਹਨਾਂ ਨੂੰ ਤਰਜੀਹ ਦਿੰਦੇ ਨੇ।
ਹੂੰ ਹਲੇ ਨਾ ਬੀਤੇ ਦਿਨੀ ਪੰਜਾਬ ਦੇ ਜਿਹੜੇ ਸਿੰਗਰ ਨੇ ਮਸ਼ਹੂਰ, ਮਿਲਾ ਕੈਨੇਡਾ ਹੀ ਰਹਿੰਦੇ ਨੇ, ਹਰਭਜਨ ਮਾਨ, ਉਹਨਾਂ ਦੇ ਵੱਲੋਂ ਵੀ ਇੱਕ ਲੀਗਲ ਐਕਸ਼ਨ ਲਿਆ ਗਿਆ।
ਹਾਂਜੀ ਹਾਂਜੀ
ਕੁਝ ਚੈਨਲਸ ਨੇ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਚੀਜ਼ਾਂ ਪਾਤੀਆਂ ਨੇ, ਹਨਾ?
ਹਾਂਜੀ।
ਮਤਲਬ ਤੁਹਾਡੇ ਲਈ ਇਹ ਚੀਜ਼ਾਂ ਕਿਵੇਂ, ਤੁਹਾਡੇ ਲਈ ਬੜੀਆਂ ਸ਼ੌਕਿੰਗ ਜਿਹੀਆਂ ਹੋਣਗੀਆਂ, ਕਿਉਂਕਿ ਤੁਸੀਂ ਜਿਹੜੇ ਜਿਹੜੇ ਜਿੱਥੇ ਰਹਿੰਦੇ ਹੋ ਤਾਂ ਉੱਥੇ ਤਾਂ ਨਹੀਂ ਆਹ ਕੁਝ ਵਾਪਰਦਾ ਹੈਗਾ ਵੀ ਆਹ ਕੋਈ ਬਲੌਗਰ ਹੀ ਪੱਤਰਕਾਰ ਬਣਿਆ ਤੁਰਿਆ ਫਿਰਦਾ।
ਨਹੀਂ, ਇਹ ਕੁਛ ਤਾਂ ਨਹੀਂ ਵਾਪਰਦਾ, ਪਰ ਮੈਂ ਤਾਂ ਚਲੋ ਇਸੇ ਸਮਾਜ ਤੋਂ ਗਿਆ ਵਾਂ, ਮੈਨੂੰ ਤਾਂ ਪਤਾ ਵੀ ਇੱਥੇ ਇਹ ਕੁਛ ਹੋ ਸਕਦਾ, ਪਰ ਉੱਥੇ ਇਹ ਚੀਜ਼ਾਂ ਨਹੀਂ ਹੋ ਸਕਦੀਆਂ, ਕਿਉਂਕਿ ਉੱਥੇ ਜਿਹੜੀ ਸਟੋਰੀ ਆ ਮੈਂ ਤੁਹਾਨੂੰ ਦੱਸਿਆ ਵਾ ਵੀ ਉਹ ਇਸ਼ੂ ਬੇਸਡ ਦੀ ਸਟੋਰੀਆਂ ਹੁੰਦੀਆਂ ਨੇਗੀਆਂ।
ਹੂੰ ਹੂੰ
ਤੁਸੀਂ ਵੀ ਉੱਥੇ ਦਾ ਚੈਨਲਸ ਦੇਖਦੇ ਹੋ, ਉੱਥੇ ਜਿਹੜੀਆਂ ਸਭ ਤੋਂ ਵੱਡਾ ਕੰਸਰਨ ਹੈਗਾ, ਉੱਥੇ ਸਭ ਤੋਂ ਪਹਿਲਾਂ ਤਾਂ ਲੋਕ ਵੈਦਰ ਦੇਖਣਾ ਪਸੰਦ ਕਰਦੇ ਆ ਵੀ ਮੌਸਮ ਕਿੱਦਾਂ ਦਾ ਹੋਊਗਾ, ਫਿਰ ਉਹ ਟ੍ਰੈਫਿਕ ਦੇਖਣਾ ਪਸੰਦ ਕਰਦੇ ਆ ਵੀ ਟ੍ਰੈਫਿਕ ਕਿੱਦਾਂ ਦਾ ਹੋਊਗਾ। ਇਹੀ ਦੋ ਚੀਜ਼ਾਂ ਨੇ ਜਿਹੜੀਆਂ ਉੱਥੇ ਦੇ ਮੇਨ ਚੈਨਲਾਂ ਦੇ ਉੱਪਰ ਨਸ਼ਰ ਕੀਤੀਆਂ ਜਾਂਦੀਆਂ ਨੇ ਜਾਂ ਇਹਨਾਂ ਉੱਪਰ ਹੀ ਜ਼ਿਆਦਾ ਡਿਸਕਸ਼ਨਸ ਹੁੰਦੀਆਂ ਨੇ।
ਹਾਂ
ਤੇ ਫਿਰ ਤੀਸਰੇ ਨੰਬਰ ਤੇ ਆ ਕੇ ਜਿਹੜੀ ਮੇਨ ਸਟਰੀਮ ਦੀ ਪੋਲਿਟਿਕਸ ਆ, ਇਹ ਨਹੀਂ ਵੀ ਲੋਕਲ ਲੈਵਲ ਦੀ ਪੋਲਿਟਿਕਸ, ਕਾਉਂਸਲਰ ਨੇ ਕਾਉਂਸਲਰ ਨੂੰ ਕੀ ਕਹਿਤਾ ਜਾਂ ਐਮਪੀਪੀ ਨੇ ਐਮਪੀਪੀ ਨੂੰ ਕੀ ਕਹਿਤਾ ਜਾਂ ਐਮਪੀ ਨੇ ਐਮਪੀ ਨੂੰ ਕੀ ਕੀਤਾ, ਉਹ ਵੀ ਜਿਹੜੀ ਮੇਨ ਸਟਰੀਮ ਲੈਵਲ ਯਾਨੀ ਕਿ ਹਾਈ ਲੈਵਲ ਦੇ ਪੋਰਟਫੋਲੀਓਸ ਦੇ ਆ, ਜਿੱਦਾਂ ਹੋ ਗਿਆ ਪ੍ਰੈਜ਼ੀਡੈਂਟ, ਟਰੰਪ ਨੇ ਪ੍ਰਾਈਮ ਮਿਨਿਸਟਰ ਟਰੂਡੋ ਬਾਰੇ ਕੀ ਕਿਹਾ ਵਾ, ਉਹ ਵੀ ਪਰਸਨਲ ਅਟੈਕ ਨਹੀਂ ਕਰਦੇ ਹੈਗੇ, ਉਹ ਇਸ਼ੂ ਬੇਸਡ ਹੀ, ਜਿਵੇਂ ਟੈਰਿਫਸ ਦੀ ਗੱਲਾਂ ਹੋ ਗਈਆਂ ਜਾਂ ਬਾਉਂਡਰੀਜ਼ ਦੀਆਂ ਗੱਲਾਂ ਹੋ ਗਈਆਂ ਜਾਂ ਹੋਰ ਜਿਹੜੇ ਉੱਥੋਂ ਦੇ ਮੁੱਦੇ ਨੇ ਜਿਹੜੇ ਆਮ ਲੋਕਾਂ ਨੂੰ ਇੰਪੈਕਟ ਕਰਦੇ ਹੈਗੇ, ਉਹਨਾਂ ਦੇ ਉੱਪਰ ਹੀ ਇਸ਼ੂ ਬੇਸਡ ਸਟੋਰੀਜ਼ ਬਣਦੀਆਂ ਨੇ।
ਮੈਨੂੰ ਲੱਗਦਾ ਆਪਾਂ ਨੂੰ ਨਹੀਂ ਸੀ ਪਤਾ ਹੈਗਾ ਵੀ ਭਾਈ ਪੱਤਰਕਾਰੀ ਪੰਜਾਬ ਤੋਂ ਬਾਹਰ ਵੀ ਹੁੰਦੀ ਆ, ਭਾਰਤ ਤੋਂ ਬਾਹਰ ਵੀ ਹੁੰਦੀ ਆ, ਤੇ ਕਿਵੇਂ ਹੁੰਦੀ ਆ, ਕਿਹੜੇ ਜਿਹੜੇ ਹੈ ਨਾ ਕਾਇਦੇ ਕਾਨੂੰਨ ਨੇ, ਕਿਹੜੇ ਸਲੀਕਿਆਂ ਨਾਲ ਹੁੰਦੀ ਆ, ਉਹ ਸ਼ਾਇਦ ਆਪਾਂ ਨੂੰ ਕੁਛ ਹੱਦ ਤੱਕ ਜਿਹੜਾ ਜ਼ਰੂਰ ਪਤਾ ਲੱਗੀ ਹੋਊਗੀ। ਚੰਗਾ ਲੱਗਿਆ ਬਈ, ਇੱਕ ਵਾਰੀ ਫੇਰ ਦੱਸ ਕਹਿ ਰਿਹਾ ਗੱਲ ਕਰਕੇ, ਤੇ ਉਮੀਦ ਕਰਦੇ ਵੀ ਅਗਲੀ ਵਾਰੀ ਕੈਨੇਡਾ 'ਚ ਮੁਲਾਕਾਤ ਹੋਊਗੀ। ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ ਤੁਹਾਡੇ ਦੇਖਣ ਵਾਲੇ ਤਾਂ ਤੁਹਾਡੇ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ।
Thank you.
ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ, ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।